ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਬੀਤੀ ਦੁਪਹਿਰ ਗੁਰਦੁਆਰਾ ਰਾਮਗੜ੍ਹੀਆ ਵਿਸ਼ਵਕਰਮਾ ਸਭਾ ਸੁਤਿਹਰੀ ਰੋਡ ਵਿਖੇ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਗੁਰਦੁਆਰਾ ਸਾਹਿਬ ਦੇ ਕਮਰੇ ਚੋਂ ਧੂੰਆਂ ਨਿਕਲਦਾ ਨਜ਼ਰ ਆਇਆ ਅਤੇ ਦੇਖਦੇ ਹੀ ਦੇਖਦੇ ਕਮਰੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਣੀਆਂ ਲੱਗ ਪਈਆਂ, ਜਿਸ ਦੇ ਚੱਲਦਿਆਂ ਤੁਰੰਤ ਸਥਾਨਕ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਫਾਇਰ ਅਫਸਰ ਮਾਨ ਨੇ ਕਿਹਾ ਹੈ ਕਿ ਇਸ ਅੱਗ ਨੂੰ ਬੁਝਾਉਣ ਲਈ ਦੋ ਗੱਡੀਆਂ ਲੱਗ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਹ ਤਰੀਕ ਨੂੰ, ਅੱਜ ਇੱਕੀ ਤਰੀਕ ਨੂੰ ਦੁਪਹਿਰੇ ਇੱਕ ਵਜੇ ਦੇ ਕਰੀਬ ਅਚਾਨਕ ਗੁਰਦੁਆਰਾ ਰਾਮਗੜ੍ਹੀਆ ਵਿਸ਼ਵਕਰਮਾ ਸਭਾ ਦੇ ਵਿੱਚ ਅਚਾਨਕ ਉੱਪਰਲੇ ਕਮਰੇ ਵਿੱਚ ਅੱਗ ਦੀਆਂ ਲਾਟਾਂ ਨਿਕਲੀਆਂ, ਜੋ ਸਾਰੀ ਸੰਗਤ ਨੇ ਆਲੇ ਦੁਆਲੇ ਸਭ ਨੇ ਦੇਖੀਆਂ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਉਸ ਚੀਜ਼ ਨੂੰ ਕੰਟਰੋਲ ਕੀਤਾ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਨਾਲ ਮਹਾਰਾਜ ਦੇ ਸੁਖਾਸਨ ਦਾ ਸੀਗਾ ਜੀ, ਸੁਖਾਸਨ ਦਾ ਸੀਗਾ ਕਮਰਾ ਸੀਗਾ, ਪਰ ਉਹਦੇ ਵਿੱਚ ਇਹ ਮਹਾਰਾਜ ਦੇ ਇੱਕ ਵੀ ਸਰੂਪ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਇੱਕ ਵੀ ਸਰੂਪ ਨੂੰ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਪੋਥੀ ਨੂੰ ਕੋਈ ਨੁਕਸਾਨ ਨਹੀਂ ਹੋਇਆ। ਉਸ ਅਕਾਲ ਪੁਰਖ ਨੇ ਬਹੁਤ ਕਿਰਪਾ ਕੀਤੀ ਹੈ। ਇਸ ਕਰਕੇ ਅੱਗ ਦਾ ਨੁਕਸਾਨ ਬਾਅਦ ਦੇ ਵਿੱਚ ਦੇਖਿਆ ਜਾਵੇਗਾ ਵੀ ਕੀ ਹੋਇਆ। ਉੱਤੇ ਸਾਡੇ ਸੇਵਾਦਾਰ ਗੁਰਦੀਪ ਸਿੰਘ ਜੀ ਰਹਿੰਦੇ ਸੀ, ਪਾਠੀ ਸਿੰਘ, ਉਹਨਾਂ ਦਾ ਨੁਕਸਾਨ ਹੋਇਆ ਹੈ।
ਸਾਰਾ ਸਮਾਨ ਕਹਿੰਦੇ ਸੜ ਗਿਆ ਉਹਨਾਂ ਦਾ ਸਾਰਾ ਸਮਾਨ।
ਉਹਨਾਂ ਦਾ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ, ਫਰਿੱਜ ਵੀ ਉਹਨਾਂ ਦਾ ਸੁਆਹ ਹੋ ਗਿਆ ਸੜ ਕੇ।
ਮਹਾਰਾਜ ਸੁੱਖਾਸਨ ਵਾਲੇ ਕਮਰੇ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਆਈ?
ਮਹਾਰਾਜ ਦੇ ਸੁਖਾਸਨ ਦਾ ਕਮਰਾ ਬਿਲਕੁਲ ਉਸ ਅਕਾਲ ਪੁਰਖ ਨੇ ਆਪ ਹੱਥ ਦੇ ਕੇ ਰੱਖਿਆ, ਬਿਲਕੁਲ ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਮਹਾਰਾਜ ਦੇ ਸੁਖਾਸਨ ਦੇ ਕਮਰੇ ਦੇ ਵਿੱਚ ਅੱਗ ਛੂਹੀ ਵੀ ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੌਕੇ 'ਤੇ ਜਦੋਂ ਮੈਂ ਸੈਸ਼ਨ ਚੌਂਕ 'ਚ ਮੌਜੂਦ ਸੀਗਾ, ਪਤਾ ਲੱਗਾ ਗੁਰਦੁਆਰਾ ਸਾਹਿਬ 'ਚ ਵੀ, ਲੇਕਿਨ ਇੰਨੀ ਮਹਾਰਾਜ ਦੀ ਕਿਰਪਾ ਰਹੀ ਹੈ ਕਿ ਦਿਨੇ ਹੋਇਆ ਇਹ ਗੱਲ ਜਿਹੜੀ ਹੋਈ ਹੈ, ਸ਼ਾਰਟ ਸਰਕਟ ਹੋਇਆ, ਜੋ ਵੀ ਹੋਇਆ, ਜਿਹੜੀ ਘਟਨਾ ਹੋਣੀ ਉਹ ਹੁੰਦੀ ਹੈ, ਕਿਉਂਕਿ ਲੋਕਾਂ ਨੇ ਥੱਲੇ ਬਰੋਹਾ ਸਾਹਿਬ ਦੀ ਦੁਕਾਨ ਹੈ, ਫਰਿੱਜਾਂ ਵਾਲਿਆਂ ਨੇ ਸਾਰਿਆਂ ਨੇ ਦੇਖ ਕੇ ਫਟਾਫਟ ਫਾਇਰ ਬ੍ਰਿਗੇਡ ਨੂੰ ਕੀਤਾ। ਔਰ ਮੈਂ ਇਹ ਤਾਂ ਇੱਥੇ ਦੋ ਸ਼ਬਦ ਕਹਿਣ ਲੱਗਾ ਵੀ ਜਿੱਥੇ ਗੁਰੂ ਕਿਰਪਾ ਹੋਈ ਆ ਪੂਰੀ ਇਸ ਗੁਰੂ ਘਰ 'ਤੇ, ਵੀ ਕੋਈ ਇੱਦਾਂ ਦੀ ਚਲੋ ਨੁਕਸਾਨ ਜਿਹੜਾ ਸਮਾਨ ਦਾ ਨੁਕਸਾਨ ਬੰਦਾ ਝੱਲ ਲੈਂਦਾ, ਕੋਈ ਜਾਨੀ ਨੁਕਸਾਨ ਤੋਂ ਬਚ ਜਾਵੇ ਉਹਨੂੰ ਆਪਾਂ ਨੁਕਸਾਨ ਤਾਂ ਦੁਨੀਆ ਦੇ ਬਾਕੀ ਸਭ ਚੀਜ਼ਾਂ ਬਣ ਜਾਂਦੀਆਂ।
ਸਭ ਤੋਂ ਵੱਡੀ ਗੱਲ ਆ ਸਾਡੀ ਜਿਹੜੀ ਫਾਇਰ ਸਰਵਿਸ ਹੈ। ਮੈਂ ਇਹ ਜਿਹੜੇ ਬੰਦੇ ਆ ਸਾਡੇ, ਹਮੇਸ਼ਾ ਹੀ ਮੈਂ ਇਹਨਾਂ ਨੂੰ ਅੱਜ ਤੋਂ ਕੋਈ ਦੋ ਡੇਢ ਸਾਲ ਪਹਿਲਾਂ ਜੁਗਲ ਦੀ ਚੱਕੀ ਤੇ ਅੱਗ ਲੱਗੀ, ਇਹੀ ਮੁੰਡੇ ਇਹਨਾਂ ਨੇ ਉਦੋਂ ਵੀ, ਉਦੋਂ ਸਵੇਰੇ ਤੜਕੇ ਲੱਗੀ ਸੀਗੀ, ਸਾਰਾ ਸ਼ਹਿਰ ਉੱਥੇ ਮੌਜੂਦ ਸੀਗਾ। ਇਹਨਾਂ ਨੇ ਉਸ ਵੇਲੇ ਵੀ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਅੰਦਰ ਸਾਹ ਨਹੀਂ ਸੀ ਆਂਦਾ, ਛੱਤਾਂ ਡਿੱਗਣ ਡਈਆਂ ਸੀਗੀਆਂ ਚੱਕੀ ਦੀਆਂ, ਇਹਨਾਂ ਨੇ ਉਦੋਂ ਵੀ ਜਾਨ ਤੇ ਖੇਲ ਕੇ ਪੂਰਾ ਉਸ ਚੀਜ਼ ਨੂੰ ਕੰਟਰੋਲ ਕੀਤਾ ਸੀ। ਔਰ ਮੈਂ ਇੱਥੇ ਪ੍ਰਸ਼ਾਸਨ ਨੂੰ ਔਰ ਆਪਣੇ ਤੌਰ ਤੇ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਸਾਡੇ ਕਾਰਪੋਰੇਸ਼ਨ ਦਿਆਂ ਨੂੰ, ਸੁੰਦਰ ਸ਼ਾਮ ਅਰੋੜਾ ਜੀ ਨੂੰ, ਇਹ ਪਹਿਲਾਂ ਵੀ ਜਾ ਕੇ ਮਿਲ ਕੇ ਆਏ ਆ ਮੁੰਡੇ, ਇਹਨਾਂ ਨੂੰ ਘੱਟ ਤੋਂ ਘੱਟ ਮੈਂ ਮੈਂ ਅਰੋੜਾ ਜੀ ਨੂੰ ਹੁਣ ਵੀ ਇਹਨਾਂ ਵੱਲੋਂ ਅਪੀਲ ਕਰਨੀ ਇੱਕ ਵਾਰੀ ਜਾ ਕੇ, ਔਰ ਪੰਜਾਬ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਇਹ ਮੁੰਡਿਆਂ ਨੂੰ ਘੱਟ ਤੋਂ ਘੱਟ ਜਿਹੜਾ ਡੀਸੀ ਰੇਟ ਜ਼ਰੂਰ ਦਿੱਤਾ ਜਾਵੇ। ਇਹ ਹਮੇਸ਼ਾ ਹੀ ਬੜੀ ਐਫੀਸ਼ੀਐਂਟ ਸਰਵਿਸ ਕਰਦੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਕਦੀ ਵੀ। ਇਹੀ ਟੀਮ ਉੱਥੇ ਮੌਜੂਦ ਸੀਗੀ ਉਦੋਂ।
ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਪੂਰੀ ਹੋ ਨਹੀਂ ਰਹੀ।
ਮੈਂ ਉਹਦੇ ਲਈ ਮੈਂ ਹੁਸ਼ਿਆਰਪੁਰ ਦੇ ਮੰਤਰੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਫੇਰ ਜਾ ਕੇ ਅਪੀਲ ਕਰੂੰਗਾ, ਜਾ ਕੇ ਇਹਨਾਂ ਨੂੰ ਵੀ ਨਾਲ ਲੈ ਕੇ ਇੱਕ ਵਾਰੀ ਫੇਰ ਗੱਲ ਕਰਾਂਗੇ। ਅੱਜ ਇਹਨਾਂ ਨੇ ਜਿਹੜਾ ਮੌਜੂਦਾ ਹਾਲਾਤ ਦੇ ਵਿੱਚ ਜਾ ਕੇ ਇਹਨਾਂ ਨੇ ਅੱਜ ਮੌਕਾ ਸਾਂਭਦੇ ਆ, ਤੇ ਇਹਨਾਂ ਦੀ ਆਪਾਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਸਮਾਜ ਜਿਹੜਾ ਹੈ। ਤੇ ਸਾਨੂੰ ਲੱਗਦਾ ਇੰਨਾ ਈਜ਼ੀ ਕੰਮ ਹੈ, ਅੰਦਰ ਧੂਏ ਦੇ ਵਿੱਚ ਜਾਣਾ ਬਹੁਤ ਔਖਾ ਕੰਮ ਹੁੰਦਾ, ਇਹ ਕਦੀ ਬੇਪਰਵਾਹ ਹੋ ਕੇ ਕੰਮ ਕਰਦੇ ਆ ਮੁੰਡੇ ਆਪਣੀ ਜਾਨ ਤੇ ਖੇਲ ਕੇ। ਤੇ ਬੜੀ ਫਿਰ ਵੀ ਕਿਰਪਾ ਹੈ ਔਰ ਸਾਰੀ ਸੰਗਤ ਇੱਥੇ ਬੈਠੀ ਸੀਗੀ ਤੇ ਇਕੱਠੇ ਹੋ ਕੇ ਜਿਹੜਾ ਮੌਕੇ ਤੇ ਕਾਬੂ ਪਾ ਲਿਆ, ਇਹ ਬਹੁਤ ਸ਼ਲਾਘਾਯੋਗ ਕੰਮ ਹੈ।
ਭਾਜੀ ਆਪਣਾ ਹਾਂਜੀ ਸਰ, ਇਹ ਕਿੰਨੀਆਂ ਗੱਡੀਆਂ ਲੱਗੀਆਂ ਗੁਰਦੁਆਰਾ ਸਾਹਿਬ ਨੇ ਅੱਗ ਲੱਗੀ?
ਮਾਨ ਸਿੰਘ, ਫਾਇਰ ਅਫਸਰ ਮਾਨ ਸਿੰਘ। ਗੱਡੀਆਂ ਦੋ ਲੱਗ ਗਈਆਂ ਜੀ।
ਕਿੱਦਾਂ ਪਤਾ ਲੱਗਾ ਭਾਜੀ?
ਇੱਕ ਵੀਹ ਤੇ ਸਾਨੂੰ ਕਾਲ ਆਈ ਕਿ ਸੁਤਹਿਰੀ ਰੋਡ ਤੇ ਗੁਰਦੁਆਰੇ 'ਚ ਅੱਗ ਲੱਗੀ ਹੈ, ਤੇ ਅਸੀਂ ਤੁਰੰਤ ਹੀ ਗੱਡੀਆਂ ਲੈ ਕੇ ਪਹੁੰਚੇ ਤੇ ਆ ਕੇ ਲਗਭਗ ਘੰਟਾ ਡੇਢ ਘੰਟਾ ਸਾਡਾ ਲੱਗ ਗਿਆ ਜੀ ਅੱਗ ਬੁਝਾਉਣ ਤੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤੇ
ਕਮਰਾ ਕਹਿੰਦੇ ਸਾਰਾ ਸੜ ਗਿਆ, ਸਮਾਨ ਸਮੂਨ ਸਾਰਾ ਸੜ ਗਿਆ।
ਸਮਾਨ ਸਮੂਨ ਤੇ ਰਜਾਈਆਂ ਵਗੈਰਾ ਸੀਗੀਆਂ ਜ਼ਿਆਦਾ ਕਰਕੇ, ਤੇ ਉਹ ਤੇ ਸ- ਸੜੀ ਗਈਆਂ, ਅੱਗ ਤੇ ਕਾਬੂ ਪਾ ਲਿਆ ਜੀ।
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।